ਵੀਡੀਓ ਕਲਿੱਪ ਵਿੱਚ ਜੋ ਤੁਸੀਂ ਸੀਨ ਦੇਖ ਰਹੇ ਹੋ, ਇਹ ਕਿਸੇ ਫਿਲਮ ਦੀ ਸ਼ੂਟਿੰਗ ਨਹੀਂ, ਸਗੋਂ ਰੀਅਲ ਲਾਈਫ ਦੇ ਵਿੱਚ ਹੋਇਆ ਹੈ। ਹਾੜੀ ਦੇ ਸੀਜ਼ਨ ਵਿੱਚ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੇ ਦੀ ਛੋਟੀ ਜਿਹੀ ਗਲਤੀ ਨਾਲ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਹੈ, ਜਿਸ ਦੀ ਕਦੇ ਵੀ ਭਰਪਾਈ ਨਹੀਂ ਹੋ ਸਕਦੀ। ਮੇਰੀ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਖਾਸ ਧਿਆਨ ਰੱਖਿਆ ਕਰੋ। ਜਦੋਂ ਖੇਤਾਂ ਵਿੱਚ ਚਾਰੇ ਪਾਸੇ ਕਣਕਾਂ ਸੁੱਕੀਆਂ ਪਈਆਂ ਹੋਣ, ਸਾਨੂੰ ਪਾਣੀ ਦਾ ਅਰੇਂਜਮੈਂਟ ਰੱਖਣਾ ਚਾਹੀਦਾ ਹੈ। ਆਪਣੇ ਸਪਰੇਅ ਵਾਲੇ ਢੋਲ ਪਾਣੀ ਨਾਲ ਭਰ ਲੈਣੇ ਚਾਹੀਦੇ ਹੈ। ਕੁਦਰਤ ਵੱਲੋਂ ਮੀਂਹ ਹਨੇਰੀ ਆਉਣਾ ਸਾਡੇ ਵੱਸ ਵਿੱਚ ਨਹੀਂ ਹੁੰਦਾ, ਪਰ ਕਿਸੇ ਇਨਸਾਨ ਦੇ ਹੱਥੋਂ ਨੁਕਸਾਨ ਹੋਣਾ ਬਹੁਤ ਵੱਡੀ ਗਲਤੀ ਮੰਨਿਆ ਜਾਂਦਾ ਹੈ। ਖੇਤੀ ਸਾਡਾ ਮੂਲ ਧੰਦਾ ਹੈ ਤੇ ਇਸ ਨਾਲ ਸਾਡਾ ਰੁਜ਼ਗਾਰ ਵੀ ਜੁੜਿਆ ਹੈ, ਸਾਰੇ ਜੀਵ ਜੰਤੂ ਵੀ ਜੁੜੇ ਹੈ। ਜਦੋਂ ਸੁੱਕੀ ਫਸਲ ਨੂੰ ਅੱਗ ਲੱਗਦੀ ਹੈ ਤਾਂ ਇਸ ਵਿੱਚ ਅਨੇਕਾਂ ਜੀਵ ਜੰਤੂ ਵੀ ਜਲ ਜਾਂਦੇ ਨੇ। ਇੱਕ ਫਸਲ ਜਲਦੀ ਹੈ ਤੇ ਦੂਜਾ।